ਬਾਈ ਨਹਿਰ ਵੀ ਫੁੱਲੇ ਛੱਡੀ ਵੀ ਹੈ, ਕਿਉਂਕਿ ਅਸੀਂ ਡਾਟਾਂ ਦਾ ਐਵਰੇਜ ਕੱਢੀ ਵੀ ਹੈ ਕਿੰਨੇ ਕੁ ਡੂੰਘੇ ਲੰਘੇ ਵੇ ਵਿੱਚ ਨੂੰ ਹੈ ਬਾਈ।
ਹਾਂ। ਆਪਨੇ ਦੇਖ ਲੈ, ਤਿੰਨ ਟਾਟਾ ਚ ਲੰਘੇ ਵੇ ਹਨਾ।
ਤਿੰਨ ਵਾਰ ਨੂੰ, ਕਿਉਂਕਿ ਜਿਹੜੀ ਇੱਧਰਲੀ ਨਦੀ ਜਾਂ ਵਿੱਚ ਗਿਰੀ ਤੀ ਬਾਈ ਨਹਿਰ ਦੇ ਰੇਤਾ ਭਰ ਗਿਆ ਤਾ। ਹਾਂਜੀ ਬਾਈ।
ਹੁਣ ਤਾਂ ਜੀ ਅੱਜ ਦੇਖਣ ਆਏ ਨਦੀ।
ਬਾਈ ਨਦੀ ਦੇਖਣ ਆਏ ਆ, ਜਿੱਥੇ ਅਸੀਂ ਖੜੇ ਇੱਥੇ ਨੂੰ ਪਾਣੀ ਚੱਲਦਾ ਏ।
ਹਾਂ।
ਲਓ ਜੀ ਬਾਈ, ਬਾਹਰ ਤੇ ਲੁੱਕ ਚੈੱਕ ਕਰੋ। ਆ ਗੱਡੀ ਦੀ ਗੱਲ ਕਰਦੇ ਤੇ ਅਸੀਂ, ਹੈ ਖਤਰਨਾਕ, ਲਾਈਟਾਂ ਬਲਦੀਆਂ ਏ।
ਵਾਧੂ ਬੈਟਰੀ 75
ਲੈ ਆ ਫੜ ਲੈ, ਲਾਏ ਲੂ ਇਹ ਵੀ ਬਾਈ ਘੈਂਟ ਹੈ ਨਾ। ਬੈਕ ਲੁੱਕ ਦੇਖੋ। ਲਓ ਜੀ ਬਾਈ, ਗੱਡੀ 'ਚ ਬੈਠੇ ਨਵੀਂ 'ਚ, ਪਹਿਲਾਂ ਤਾਂ ਲੁੱਕ ਚੈੱਕ ਕਰੋ।
ਬੁੱਕ ਕਰਾ
ਹਾਂ ਮੈਂ ਇਲੈਕਟ੍ਰਿਕ ਹੈ, ਸਕਰੀਨ ਦਿਖਾਈ ਤਾਂ ਪਹਿਲਾਂ।
ਬੁੱਕ ਕਰਾ ਲਈਏ। ਹਾਂ ਲੈ
ਵਿੱਚ ਬਹਿ ਕੇ ਤਾਂ ਬਾਈ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਆ ਗਏ। ਲੈ ਸਾਰੀ ਜੇ ਸਕਰੀਨ ਬਾਈ, ਲਗਜ਼ਰੀ ਗੱਡੀ ਹੈ ਕਿਸ ਤਰ੍ਹਾਂ ਦੀ।
ਮੋਰੇ ਨੂੰ ਬੋਨਟ ਤੇ ਕਿੱਥੇ ਤੱਕ ਜਾਂਦਾ ਪਤਾ ਹੀ ਨਹੀਂ ਲੱਗਦਾ।
ਮੂਹਰੇ ਦਾ ਕੁਝ ਦਿਖਦਾ ਹੀ ਨਹੀਂ ਸਿਸਟਮ ਬਾਈ। ਬਾਹਰ ਤੇ ਵੀ ਲੁੱਕ ਖਤਰਨਾਕ ਮੈਂ ਕਹਿੰਦੀ। ਬਾਕੀ ਸਨਰੂਫ ਬਾਈ, ਗੱਡੀ ਹੈ ਗੱਲਬਾਤ, ਰੰਗ ਰੂਪ ਵੀ ਅਲੱਗ ਹੈ।
ਲੈ ਇੱਥੇ ਖੜਦੀ ਲੱਗੇ ਲਾ ਰੰਗ ਵਾਲੀ ਬੜੀ ਸੋਹਣੀ।
ਅਸੀਂ ਬਾਹਰ ਤੇ ਰੰਗ ਦੇਖਿਆ ਬਾਈ, ਇਹ ਖਤਰਨਾਕ ਰੰਗ ਹੈ, ਤੁਹਾਨੂੰ ਦਿਖਾਉਂਦੇ ਆ ਵੀ ਅਲੱਗ ਜਿਹਾ ਰੰਗ ਕਹਿੰਦੇ ਜਿਹਨੂੰ।
ਬਹੁਤ
ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਇਹ ਰੰਗ, ਪਿੰਕ ਜਿਹਾ ਰੰਗ ਹੈ।
ਉਹਨਾਂ ਤੋਂ ਬੰਦ ਹੋਣ ਲੱਗ
ਸਿਸਟਮ ਦੇਖ ਇਹ ਜਿਹੇ ਉੱਪਰ।
ਗਿਆ ਜਿਵੇਂ ਜਹਾਜ਼ ਦੇ ਹੁੰਦੇ
ਗੇਅਰ ਦੇਖੋ ਬਾਈ।
ਭਜਾ ਲੈ ਚੱਲੀਏ
ਮੈਂ ਕਹਿੰਦਾ ਚਾਰਜ ਦੂਏ ਯਾਰ, ਇਹ
ਦੇਖਣ ਲੱਗੇ।
ਵਾਇਰਲੈਸ ਚਾਰਜ। ਲਓ ਜੀ ਬਾਈ, ਬਾਹਰ ਤੇ ਲੁੱਕ ਚੈੱਕ ਕਰੋ। ਆ ਗੱਡੀ ਦੀ ਗੱਲ ਕਰਦੇ ਤੇ ਅਸੀਂ, ਹੈ ਖਤਰਨਾਕ, ਲਾਈਟਾਂ ਬਲਦੀਆਂ ਏ।
ਵਾਧੂ ਬੈਟਰੀ 75।
ਲੈ ਆ ਫੜ ਲੈ, ਲਾਏ ਲੂ ਇਹ ਵੀ ਬਾਈ ਘੈਂਟ ਹੈ ਨਾ। ਬੈਕ ਲੁੱਕ ਦੇਖੋ, ਉੱਪਰ ਤੇ ਖੁੱਲਦੀ ਆ ਬਾਈ ਐਨ। ਦੇਖੋ ਆ ਬੈਕ ਵਾਲੀਆਂ, ਮੂਹਰੇ ਵਾਲੇ ਆਏ ਆ ਡੋਰ। ਪਿੱਛੇ ਬਹਿ ਕੇ ਦੇਖ ਲਈ ਇੱਕ ਵਾਰ। ਮੈਂ ਕਿਵੇਂ ਖੋਲੀ ਐ ਹੈ?
ਉਹ ਵਿੱਚ ਹੱਥ ਪੈਂਦਾ ਉਹਦੇ।
ਅੱਛਾ, ਪਿੱਛੇ ਠੀਕ ਹੈ।
ਠੀਕ ਹੈ ਬਾਈ।
ਉਹ ਬਾਹਰ ਤੇ ਲੁੱਕ ਕਿੰਨੀ ਖਤਰਨਾਕ ਹੈ ਮੈਂ ਕਿਹਾ। ਹਾਂ, ਚਾਬੀ ਬਾਈ ਆ ਪਈ ਐ ਇਹਦੀ।
ਮੈਂ ਹਾਂ ਪਿੱਛੇ ਦਾ ਵੀ ਕੰਫਰਟੇਬਲ ਹੈ ਨਾ।
ਪੂਰੀ ਆ ਲੰਬੀ ਲੰਜੀ ਬਹੁਤ ਹੈ ਗੱਡੀ ਤੇ ਤਾਂ ਅਸੀਂ ਵਰਨਾ ਮੰਗਣ ਲੰਬੀ ਆ।
ਹਾਂ ਠੀਕ ਹੈ, ਲੰਬੇ ਟੂਰ 'ਤੇ ਜਾਣਾ ਹੋਵੇ।
ਆ ਬੋਤਲਾਂ ਸ਼ੋਤਲਾਂ ਰੱਖਣ ਨੂੰ ਏਸੀ ਵੀ ਹੈਗਾ। ਕੀਮਤ ਦੇ ਦੇ ਕਿੰਨੀ ਕਾਹਦੀ ਪੁੱਛ ਕੇ ਹੁਣ।
ਸਾਈਡਾਂ ਗਏ ਦੀਆਂ ਇਹਦੇ।
ਸਿਸਟਮ ਦੇ ਲਾ ਉੱਪਰ ਥੱਲੇ ਵਾਲੇ ਕਿਹੇ ਜਿਹੇ ਆ।
ਸਪੀਕਰ ਲੱਗੇ ਹੋਏ, ਗਾਣੇ ਲਾ ਕੇ ਦੇਖਣਾ ਤੇ ਕਿੰਨੇ ਕੁ।
ਬੇਸ। ਲਓ ਜੀ ਬਾਈ, ਕਾਰ ਖੜੀ ਆ ਇਲੈਕਟ੍ਰਿਕ ਕਾਰ, ਉੱਪਰ ਬੱਦਲ ਆ ਗਏ।
ਬੱਦਲ ਆ ਗਏ।
ਮੈਂ ਕਿਹਾ ਇਲੈਕਟ੍ਰਿਕ ਇਹ ਬਿਜਲੀ ਵਾਲੀ ਹੈ।
ਇਹ ਵੀ ਲੈ ਮੈਂ ਤਾਂ ਕਿਹਾ 16-15 ਲੱਖ ਦੀ ਇਹਦਾ ਰਾਜ
ਉਹ ਮੈਨੂੰ ਉਹ ਇਹਦਾ ਬਾਈ 40 40 26 27 28 30 40 ਲੱਖ ਤੱਕ ਹੈ। ਆਹ ਗੱਡੀ ਇੱਧਰ ਬੰਦੇ ਚੈੱਕ ਕਰਦੇ, ਇਹ ਵੀ ਠੀਕ ਹੈ। ਉਹ ਮੈਨੂੰ ਜ਼ਿਆਦਾ ਵਧੀਆ ਲੱਗੀ। ਦੋਹੇ ਇਲੈਕਟ੍ਰਿਕ ਆ ਬਾਈ। ਆ ਵੀ ਗੱਡੀ ਵਧੀਆ ਹੈ, ਇਹ ਵੀ ਲੁੱਕ ਠੀਕ ਹੈ। ਹੈ ਦੋਹੇ ਬੜੀਆਂ ਹੀ ਆ। ਹੈ 5 ਸੀਟਰ ਹੈ।
XUV ਚ ਨਹੀਂ ਆਈ ਹੈ। ਪਿੱਛੇ ਦੀ ਵੀ ਐਂਟਰੀ ਸੋਹਣੀ ਆ।
ਹਾਂ, ਫੋਰਚੂਨਰ ਜਿੰਨੀ ਉੱਚੀ ਹੈ ਗੱਡੀ, ਦੇਖ ਲੈ। ਇੱਧਰ ਬਾਈ ਸਾਰਾ ਸਟਾਫ ਇਕੱਠਾ ਹੋ ਗਿਆ। ਸਵੇਰੇ ਸਵੇਰੇ ਬਾਬੇ ਦਾ ਨਾਮ ਲੈਣ ਲੱਗੇ ਵੀ ਉਹ ਤਰੱਕੀ ਬਖਸ਼ੀ, ਸਾਰੇ ਕੰਮ ਵਾਧਾ ਪਾਈ। ਮੈਂ ਕਿਹਾ ਉੱਪਰੇ ਟੰਗ ਦੀ ਗੱਡੀ ਤੁਹਾਡੀ, ਕਿਆ ਗੱਲ ਹੈ? ਹੈਂ, ਚੜ ਹੁਣ ਚੜ।
ਮੇਰੇ ਜਾੜੋ ਨਾ
ਹੇਠਾਂ ਦੇ ਵੀ ਦੇਖ ਲੈ, ਸਾਫ ਹੈ।
ਗੰਦੀ ਹੋਈ
ਲੀਕਿੰਗ ਲੂਕਿੰਗ ਤਾਂ ਹੈ ਨਹੀਂ, ਐਨ ਸੈੱਟ ਹੈ। ਮੈਂ ਕਿਹਾ ਟਾਇਰ ਬਸ ਟਾਇਰ ਘਸੇ ਗਏ।
ਆ ਗਈ।
ਹੈਂ, 70, ਇਹ 70,000 ਹੋ ਗਈ।
ਐ ਦੇ ਲੈ ਗੱਡੀ ਆ, ਹਾਲੇ ਵੀ ਗੱਡੀ ਦੇ ਲੈ ਕਿੰਨੀ ਖੜੀ ਆ।
ਨਾਲ ਦੇ ਟਾਇਰ ਆ ਬਾਈ, ਦੇ ਲੈ 70,000 ਚੱਲ ਗਏ। ਕਿਹੜੀ ਕੰਪਨੀ ਦੇ? ਸੀਐਟ ਦੇ ਆ। ਮੈਂ ਕਹਿੰਦਾ ਹੁਣ ਵੀ ਇਹੀ ਪਵਾ ਦੇ ਯਾਰ।
MRF ਦੇ।
MRF ਪਾਉਣੇ। ਹਾਂਜੀ ਬਾਈ।
ਠੀਕ ਆ ਜੀ, ਅੱਜ ਦੇਖਣ ਆਏ ਨਦੀ।
ਬਾਈ ਨਦੀ ਦੇਖਣ ਆਏ ਆ, ਜਿੱਥੇ ਅਸੀਂ ਖੜੇ ਇੱਥੇ ਨੂੰ ਪਾਣੀ ਚੱਲਦਾ ਏ ਕਿ ਨਹੀਂ ਬਾਈ?
ਹਾਂ, ਹੋਰ ਕਿਆ।
ਬਾਈ ਤਾਂ ਦੇਖਣ ਆਏ ਆ, ਚੰਡੀਗੜ੍ਹ ਸਾਈਡ ਗਏ ਤੇ ਵੀ ਉੱਥੇ ਮੀਂਹ ਫੁੱਲ ਪਿਆ, ਉਧਰਲੇ ਪਾਣੀ ਆਉਂਦਾ ਇਹ ਚ ਬਾਈ।
ਸਾਹਮਣੇ ਦੇਖ ਲੈ,
ਪਤਾ ਨੀ ਕਿੰਨੇ ਪਾਵਰ ਦੀ ਮੋਟਰ ਜਿੰਨਾ ਪਾਣੀ ਆ।
ਕੋਈ ਪਾਵਰ ਤੇ ਤਾਂ ਬਾਹਰ ਆ।
ਅੱਗੇ ਵਾਲੇ ਚ ਦੇਖੀਏ, ਅੱਗੇ ਵੀ ਆਹੀ ਕੁਛ। ਉਧਰ ਗੱਡੀ ਫਸ ਗਈ। ਅੱਗੇ ਬਾਈ ਚੰਗਾ ਭਲਾ ਸਿਸਟਮ ਹੁੰਦਾ ਦਾ ਵੀ ਮਿੱਟੀ ਪਾਈ ਹੁੰਦੀ ਤੇ ਉੱਪਰ ਨਿਕਲ ਜਾਂਦੀ ਸੀ, ਹੁਣ ਚਗੜ ਹੋ ਜਾਂਦਾ ਏ ਬਾਈ। ਜਦ ਨਦੀ ਆਈ ਸੀ ਨਾ ਫੁੱਲ, ਬਸ ਸਮਝ ਲਓ ਯੂ ਟਰਨ ਮਾਰ ਕੇ ਹੇਠਾਂ ਵਾਲੀ ਚ ਗਿਰ ਗਈ ਤੀ, ਸਾਰਾ ਏਰੀਆ ਬਚ ਗਿਆ। ਕੁਦਰਤ ਦਾ ਕਰਿਸ਼ਮਾ ਹੀ ਹੋਇਆ ਜਦ ਹੈ ਬਾਈ, ਦਬ ਗਿਆ ਸਾਰਾ ਹੀ। ਆਹ
ਹੋਰ ਕਿਆ, ਉਹ ਟੁੱਟ ਗਿਆ ਤਾਂ ਨਾ
ਟੋਚਨ ਟੁੱਟ ਗਿਆ ਕਿ ਪੁੱਠਾ ਪਾਉਂਗਾ?
ਉੱਠਾ ਪਾਊਗਾ।
ਸਿੱਧਾ ਲੋਟ ਨਹੀਂ ਤਾਂ ਹੁਣ ਹੈ। ਪ੍ਰਧਾਨ ਜੀ, ਮੈਂ ਕਿਹਾ ਵੀ ਕੁਦਰਤ ਦਾ ਹੀ ਵੀ ਕਰਿਸ਼ਮਾ ਘੁੰਮ ਗਿਆ ਨਾ, ਯੂ ਟਰਨ ਮਾਰ ਗਈ ਤੀ ਨਹਿਰ ਨੂੰ ਨਦੀ ਕਿ ਨਹੀਂ?
ਹਾਂ। ਨਹੀਂ, ਸਾਡਾ ਕੋਈ ਹੀਲਾ ਨਹੀਂ ਤੇ।
ਸਾਡਾ ਏਰੀਆ ਬਾਈ ਖਤਮ ਦਾ। ਸਾਹਮਣੇ ਦੇ ਪਾਣੀ ਆਉਂਦਾ ਦਾ, ਉਰੇ ਵੀ ਬਾਈ ਲੋਕ ਖੜ ਕੇ ਦੇਖਦੇ ਤੇ ਕਿ ਕੋਈ ਯੂ ਟਰਨ ਮਾਰ ਕੇ ਵਿੱਚ ਗਿਰ ਗਈ ਤੇ ਉਹ ਸਾਰੀ ਗਰਾਊਂਡ ਹਰ ਗਿਆ ਤਾਂ ਦੁਬਾਰਾ ਮਿੱਟੀ ਪਈ ਆ। ਮੈਂ ਕਹਿੰਦਾ ਸਾਲੇ ਮਿੱਟੀ ਪਈਗੀ ਪ੍ਰਧਾਨ।
ਹਾਂ, ਬਹੁਤ ਟਾਈਮ, ਬਹੁਤ ਖਰਚਾ ਹੋਇਆ ਗਵਰਨਮੈਂਟ ਦਾ ਬਾਈ।
ਹਾਂ, ਕਰੋੜਾਂ ਰੁਪਏ ਲੱਗ ਗਿਆ ਬਾਈ।
ਦੁਆਲਾ ਨਿਕਲ ਗਿਆ।
ਪਰ ਆਏ ਹੈ ਵੀ ਚੌੜੀ ਬਹੁਤ ਆ, ਗਾਹਾਂ ਜਾ ਕੇ ਤੰਗ ਆ ਬਾਈ, ਉਰੇ ਦਾ ਕੋਈ ਚੱਕਰ ਨਹੀਂ ਹੈਗਾ ਦੇਖੋ।
ਹਾਂ, ਹੁਣ ਉਹ ਗੱਬੇ ਪੀਛੇ ਜੇ ਵੀ ਲਾਤੇ।
ਹਾਂ ਪਿੱਛੇ ਜੇ ਮੈਂ ਕਹਿੰਦਾ ਪ੍ਰਧਾਨ ਜੀ ਉਹ ਪਾਣੀ ਨੂੰ ਹੈ ਵੀ ਧਰਤੀ 'ਚ ਜਾਵੇ।
ਮੈਨੂੰ ਲੱਗਦੀ ਨਦੀ ਤੋੜਨੇ ਨੂੰ ਉਹ।
ਪ੍ਰਧਾਨ ਆ ਗਾਹਾਂ ਨੂੰ ਤਾਂ ਗਈ ਆ, ਉਹ ਉਹਦੇ ਪਰੇ ਵੀ ਪੈ ਗਿਆ ਬਾੜ।
ਆਮਨੇ ਉਹ ਸਾਈਡਾਂ ਨੂੰ ਪਾਣੀ ਖੰਡਾਉਣਾ ਉਹਨੇ।
ਉਹ ਲੋਡ ਕਰਕੇ ਹੀ ਪਾਟਿਆ ਉਹ ਦੇਖ ਪ੍ਰਧਾਨ ਸਾਹਮਣੇ ਦੇਖ ਕਿ ਨਹੀਂ।
ਹਾਂ, ਉਹਨੇ ਕਹਿਤੀ ਗੱਲ।
ਆ ਰਸਤਾ ਜਿਹਾ ਵੀ ਖਤਮ ਆ ਬਾਈ, ਜੇ ਦੋ ਕੁ ਵਾਰ ਚੱਲ ਵੀ।
ਬਾਕੀ ਤਾਂ ਅਫਸਰ ਸਾਤੇ ਬੜੇ ਤੇ ਬੜੇ ਆ, ਪਰ ਉਹਨੇ ਸਾਈਡਾਂ ਨੂੰ ਪਾਣੀ ਖੜਾ ਦੇਣਾ।
ਪ੍ਰਧਾਨ ਇਹਨਾਂ ਨੂੰ ਮਿਲ ਜਾਂਦੀ ਕੋਈ ਮੱਛੀ।
ਆ ਮੱਛੀ ਦਿੱਤਾ 150 ਤਾਂ ਮੱਛੀ ਹੈ, ਇੱਕ ਕੋਲੀ ਹੋਣੀ 150 ਦੀ।
150 ਦੀ ਗੱਲ ਹੀ ਹੋਣੀ, ਪਰ ਹੈ ਭੂੰਗ ਜਿਹੀ ਹੈ। ਇੱਧਰ ਵੀ ਚੱਲਦਾ ਰਹੋ ਬਾਈ, ਇਹ ਵੀ ਪੈ ਪੂਰੇ ਆ। ਉਹ ਵਿਚਾਰਿਆਂ ਦੀ ਗੱਡੀ ਫਸ ਗਈ, ਵਜਨ ਨਹੀਂ ਤਾਂ ਹੈਗਾ। ਪ੍ਰਧਾਨ ਕਹਿੰਦਾ ਜੇ ਗੱਡੀ 'ਚ ਵਜਨ ਹੋਵੇ ਫੇਰ ਨਹੀਂ ਫਸਦੀ ਹੈਗੀ, ਬਗੈਰ ਵਜਨ ਤੇ ਹੀ ਹੈ।
ਵਜ੍ਹਾ ਤੇ ਇੱਕ ਉਹਨੇ ਚਿਕੜੀ ਚ ਪਾ ਲਈ, ਪਾਣੀ ਨੂੰ ਵੀ ਵੜ ਲੈਂਦੇ ਪਰੇ।
ਉਹਨਾਂ ਨੂੰ ਪਤਾ ਨਹੀਂ ਤਾਂ ਨਾ ਹੈਗਾ। ਚਲੋ ਇੰਨਾ ਸ਼ੁਕਰ ਮਨਾ ਵੀ ਟਰੈਕਟਰ ਮਿਲ ਗਿਆ ਪ੍ਰਧਾਨ ਸਿਆ।
ਪਤਾ ਤਾਂ ਹੋਊਗਾ ਹਲੀ ਕਿਤੇ। ਆ ਟਰੈਕਟਰ ਬੁਲਾਏ ਨੇ ਤਾਂ ਹੀ ਕਹਿੰਦੇ ਦੱਸਣ ਆ ਕੇ ਉਹਨੂੰ ਜਾਣਦੇ ਹੋਣੇ।
ਨਹੀਂ ਨਿਕਲ ਜੂਗਾ ਪ੍ਰਧਾਨ?
ਹਾਂ, ਨਿਕਲ ਗਿਆ, ਉਹਨਾਂ ਕੱਲੇ ਨੇ ਕੱਢ ਦੇਣੀ।
ਨਹੀਂ ਟਰੈਕਟਰ ਗੱਡੀ ਹਲੇ ਉਹ ਗੇਅਰ ਗੂਰ ਚ ਹੋਊਗੀ,
ਮੈਨੂੰ ਆਊ ਵੀ 7 ਕੁਇੰਟਲ ਕਹਿੰਦਾ ਗੱਡੀ 'ਚ ਵਜਨ ਆ 5 ਪਤਾ ਨਹੀਂ।
ਦੇਖ ਲੈਂਦੇ ਆ ਹੁਣ ਕਿਆ ਕਹਿੰਦੀ ਹੈ।
ਉਹਨੇ ਚਿਕੜੀ 'ਚ ਪਾ ਲਈ ਉਹਨੇ ਗੱਡੀ।
ਨਹੀਂ ਜੀ ਭਾਈ ਨਦੀ 'ਚ ਫਸ ਗਈ ਗੱਡੀ, ਦੇਖੋ ਹੁਣ
ਝੂਟਾ ਮਾਰ ਕੇ ਨਿਕਲ ਗਈ।
ਧੱਕਾ ਲਾਉਂਗੇ,
ਮੈਂ ਝੂਟਾ ਮਾਰ ਕੇ ਟਰੈਕਟਰ ਹਾਂ।
ਨਿਕਲ ਗਈ।
ਉਹ ਤਾਂ ਕਿਸੇ ਨੇ ਕੰਮ ਕਰਿਆ ਕੰਮ ਨੇ।
ਪੱਕੇ ਜਾ ਗਿਆ ਟਰੈਕਟਰ ਬਾਈ, ਬੰਦੇ ਨਹੀਂ ਕੰਮ ਕਰਦੇ, ਟਰੈਕਟਰ ਹੀ ਕੱਢ ਗਿਆ ਇਹ। ਮੈਂ ਕਹਿੰਦਾ ਬਾਈ ਤਿੰਨ ਚਾਰ ਜਗ੍ਹਾ ਪੈਪ ਚੱਲਦੇ ਆ,
ਹੋਰ ਕਿੱਲੇ ਬੰਦੇ ਨੇ ਕੀ ਕਰਨਾ। ਹਾਂ, ਉਹਨੇ ਪਰੇ ਵੀ ਆ।
ਆ ਵੀ ਪੈਪ ਸੋਹਣੀ ਮਾਰ ਕਰਦਾ।
ਉਹਨੇ ਪਤਾ ਨਹੀਂ ਐਂ ਲੱਗਦਾ ਉਹਨੇ ਇੱਕ ਬੰਦਾ ਐਂ ਲੱਗਦਾ ਵੀ ਭਰ ਵੀ ਜਾਊਗਾ ਖੱਡਾ।
ਹਾਂ ਬਾਈ ਉਰੇ ਦਾ ਬਹੁਤ ਡੁੰਮ ਪੈ ਗਿਆ ਤਾ, ਟਿੱਪਰਾਂ ਦਾ ਪਤਾ ਹੀ ਨਹੀਂ ਲੱਗਿਆ, ਨਾਲੇ 9-900 8-800 ਫੁੱਟ ਮਾਲ ਗੇਰਦੇ ਉਹ,
ਹਾਂ, ਚਾਰ ਚਾਰ ਟਿੱਪਰਾਂ ਜਿੰਨੇ ਦੀ ਉੱਚੀ ਜਿੰਨੇ ਤਾਂ ਭਰਤ ਪਿਆ।
ਡੁੱਗ ਪੈ ਗਿਆ ਤਾ। ਹੁਣ ਵੀ ਬਾਈ ਉਹ ਉੱਥੇ ਕੰਧ ਦੀ, ਉਹ ਕੰਧ ਗਿਰ ਲਈ ਤੀ, ਉਹ ਜਿਹੜੇ ਜੋੜ ਜਿਹਾ ਪਾਚੀਆ ਲੈ ਪਿਆ ਏ, ਉਹਦੇ ਨਾਲ ਇੱਕ ਪਿੱਪਲ ਹੁੰਦਾ ਤਾ ਬਹੁਤ ਪੁਰਾਣਾ, ਉੱਥੇ ਖਵਾਜੇ ਨੂੰ ਮੱਥਾ ਟੇਕਣ ਜਾਏ ਕਰਦੇ ਰਹੇ ਹੇਠਾਂ ਨਹਿਰ ਮਾ।
ਹਾਂ, ਲਾ ਤਾਤਾ ਬਾ ਖਵਾਜੀ ਨੂੰ ਆਹੀ ਮੱਥਾ ਟੇਕਦੇ ਵੀ ਹਿਸਾਬ ਜਿਹਦੇ ਪਾਣੀ ਰੱਖੀ।
ਹਾਂ ਪੁਰਾਣਾ ਉਹ ਹਟ ਗਿਆ ਨਾ ਸਿਸਟਮ ਪੁਰਾਣਾ। ਲੈ ਬਾਈ ਨਿਕਲ ਗਈ ਗੱਡੀ ਬਾਈ, ਬੰਦੇ ਖੁਸ਼ ਹੈ
ਮੀਂਹ ਪਿਆ ਅੱਧੇ ਘੰਟੇ ਤੱਕ, 1.5 ਘੰਟੇ ਤੇ 2 ਤੱਕ ਪਾਣੀ ਆਊ।
ਬਾਈ। ਅਸੀਂ ਗਏ ਸਰਵਿਸ ਕਰਾਉਣ ਪਿੰਡ ਤੇ, ਇੱਕ ਤੱਗੀਆਂ ਜਮੀ ਆ ਗਿਆ ਚਲੇ ਗਿਆ ਆ ਗਿਆ, ਭਿਓਰੇ ਦੇ ਗਾਂ ਫੁੱਲ ਦਾ ਵੀ ਫੁੱਲ ਮੀਂਹ ਜਿੰਨਾ ਕਿਤੇ।
ਪਿੰਡ ਵੀ ਅੱਜ ਆਹੀ ਕੰਮ ਰਿਹਾ।
ਹਾਂ ਛੜਕਾ ਜਿਹਾ ਹੋ ਲਿਆ।
ਲੈ ਦੇਖ ਲਾ, ਉਹਨੇ ਮੱਛੀਆਂ ਨੇ ਆਹੀ ਖਾ ਜਿਹੜੇ।
ਇਹ ਵੀ ਬਾਈ ਇਹਨਾਂ ਦਾ ਸੀਜ਼ਨ ਆ ਜਾਂਦਾ, ਜਾਂ ਮਾੜੀ ਮੋਟੀ ਨਦੀ ਆ ਜਾਂਦੀ, ਇਹ ਵੀ ਮੱਛੀਆਂ ਫੜ ਲੈਂਦੇ।
ਹਾਂ, ਹੁਣ ਧਾਨ ਲਾ ਲੈ।
ਚਲੋ ਸੇਵਕਾ ਚੱਲੀਏ। ਉਰੇ ਦਾ ਬਾਈ ਆ ਦੇਖੋ ਵੀ
ਉਹਨੇ ਦੇਖ ਲਾ ਪੁਲੀ ਆ ਹੋਇਆ।
ਇਹ ਬਾਈ ਪਹਿਲਾਂ ਹੀ ਟੁੱਟੀ ਨਾ ਜੇ ਜ਼ਿਆਦਾ ਪਾਣੀ ਆਇਆ ਤਾਂ।
ਕਰਨ ਵੀ ਕਿ ਯਾਰ ਹੁਣ ਕਿੰਨਾ ਕੁ ਮਸਾਲਾ ਵੀ ਕਿੰਨਾ ਕੁ ਪਾ ਦੇਣਾ। ਪਾਣੀ ਮੂਹਰੇ ਕਿਤੇ ਜ਼ੋਰ ਆ ਮਨੇ।
ਇਹ ਤਾਂ ਹੈ ਬਾਈ, ਨਹਿਰ ਵੀ ਫੁੱਲੇ ਛੱਡੀ ਪਈ ਐ, ਕਿਉਂਕਿ ਅਸੀਂ ਡਾਟਾਂ ਦਾ ਐਵਰੇਜ ਕੱਢੀ ਵੀ ਹੈ ਕਿੰਨੇ ਕੁ ਡੂੰਘੇ ਲੰਘੇ ਵੇ ਵਿੱਚ ਨੂੰ।
ਹਾਂ।
ਹੈ ਬਾਈ।
ਆਪਣੇ ਦੇਖ ਲੈ, ਤਿੰਨ ਡਾਟਾ ਚ ਲੰਘੇ ਵੇ ਹਨਾ।
ਤਿੰਨ ਵਾਰ ਨੂੰ, ਕਿਉਂਕਿ ਜਿਹੜੀ ਇੱਧਰਲੀ ਨਦੀ ਜਾਂ ਵਿੱਚ ਗਿਰੀ ਤੀ ਬਾਈ ਨਹਿਰ ਦੇ, ਰੇਤਾ ਭਰ ਗਿਆ ਤਾ। ਆ ਤਿੰਨ ਡਾਟ ਸੁੱਕ ਗਏ ਤੇ ਵੀ ਰੇਤਾ ਕੱਢਿਆ ਇਹ।
ਓਕੇ।
ਫੁੱਲੇ ਚੱਲਦਾ ਸਿਸਟਮ ਬਾਈ, ਦੇਖ ਲਓ ਬਾਈ, ਦੇਖ ਲੈ ਇੱਥੇ ਤੱਕ ਕਿੱਥੇ ਅੱਗੇ ਇੰਨਾ ਪਾਣੀ ਆਉਂਦਾ ਤਾ।
ਹਾਂ, ਆਪਣੇ ਵੀ ਅੰਗਰੇਜ਼ਾਂ ਵਾਲਾ।
ਇਹ ਵੀ ਅੰਗਰੇਜ਼ਾਂ ਵਾਲਾ ਏ। ਉਹ ਕਿਆ ਆ ਗਿਆ?
ਇਹਦਾ ਫੂਸ ਹੀ ਉੱਪਰ।
ਆ ਵੀ ਭਾਈ ਅੰਗਰੇਜ਼ਾਂ ਨੇ ਬਣਾਇਆ ਪਿਆ ਏ। ਡਾਟੇ ਬਹੁਤ ਚੌੜੇ ਪ੍ਰਧਾਨ ਜਾਂ ਕੋਕੇ ਜੜੇ ਵੇ ਬਾਈ, ਕਹਿਣ ਦਾ ਭਾਵ। ਕਿੰਨੇ ਸਾਲ ਹੋ ਗਏ ਬਾਈ, ਇਹ ਛੋਟਾ ਜਿਹਾ ਪੁਲ ਆ, ਇਹ ਵੀ ਮੋਟਰਸਾਈਕਲ ਆ ਜਾਂਦੇ ਪਰ ਤੁਰ ਕੇ ਆ ਜਾਂਦੇ, ਇਹ ਵੀ ਚੱਲਦਾ।
ਚੱਲਦਾ।
ਭਾਈ ਆਪਾਂ ਬਹੁਤ ਉੱਚੀ ਬੈਠੇ, ਮਿੱਟੀ ਦੇ ਲੈ ਕਿਹੜੇ ਹਿਸਾਬ ਨਾਲ ਪਈ ਪਈ ਉਰੇ।
ਆਮਨੇ ਹੁਣ ਤਾਂ ਡਰ ਲੱਗਦਾ, ਮੈਂ ਤਾਂ ਤਾਂ ਬੈਠ ਗਿਆ ਥੱਲੇ।
ਬਾਈ ਮਿੱਟੀ ਘੱਟੋ ਘੱਟ 30 ਫੁੱਟ ਮਿੱਟੀ ਪਾਈ ਪਿਆ ਉਰੇ। ਇੱਧਰ ਨੂੰ ਆ ਗਰਾਊਂਡ ਆ, ਦੇਖ ਲਓ, 30 ਫੁੱਟ ਮਿੱਟੀ ਵਾਸਤੇ ਕਿੰਨਾ ਟਾਈਮ ਲੱਗ ਗਿਆ ਉਰੇ।
ਹਾਂ ਹਾਂ। ਆਮਨੇ 30 ਕਿੱਥੇ ਯਾਰ, 50 ਫੁੱਟੇ ਹੋਣੀ ਆਮਨੇ ਯਾਰ।
ਹਾਂ, ਕਿੰਨਾ ਟਾਈਮ ਲੱਗ ਗਿਆ ਬਾਈ ਜਦ ਉਹ ਟੋਲ ਪਲਾਜ਼ੇ ਦਾ ਸਿਰ ਜਿਹਾ ਦੇਖਦਾ ਬਾਈ।
ਹਾਂ ਹਾਂ, ਪਰ ਗੌਰਮੈਂਟ ਇਹੋ ਜਿਹੇ ਖਰਚਿਆਂ ਨੂੰ ਦਬਾ ਲੈਂਦੀ ਹੈ ਨਾ।
ਹੈ।
400-500 ਕਰੋੜ ਲੱਗ ਗਿਆ ਹੋਣਾ ਇੱਥੇ ਇਕੱਲਾ ਹੀ।
ਲੱਗ ਗਿਆ ਬਾਈ, ਜੇ ਜ਼ਿਆਦਾ ਫੇਰ ਕੰਮ ਛਿੜ ਜਾਂਦਾ ਬਾਈ, ਫਿਰ
ਤਿੰਨ ਨਦੀਆਂ ਚੋਂ ਰਿਸ਼ਤਾ ਆਇਆ ਚਾਰ ਚੋਂ।
ਪੈਸਾ ਲੱਗਦਾ ਹੀ ਲੱਗਦਾ ਹੈ, ਕਿਉਂਕਿ ਇਹ ਲਾਉਣਾ ਵੀ ਜ਼ਰੂਰੀ ਤਾਂ ਬਾਈ।
ਹਾਂ, ਖਵਾਜਾ ਖਵਾਜਾ ਹੀ ਆਮਨੇ ਦੇਖ ਲੈ।
ਖਵਾਜਾ ਖਵਾਜਾ ਹੀ ਹੈ ਬਾਈ, ਇੰਨੀ ਤਾਕਤ ਹੈ ਇਹਦੇ ਮੂਹਰੇ ਸਭ ਜ਼ੀਰੋ ਹੈ।
ਸਭ ਜ਼ੀਰੋ।
ਖਵਾਜਾ ਪੀਰ ਆ ਬਾਈ ਇਹਨੂੰ ਕਹਿੰਦੇ।
ਦੇਖ ਲੈ, ਜਦੀਆਂ ਇੱਟਾਂ ਲੱਗੀਆਂ ਮੈਂ ਉੱਕਣੀ ਆ, ਅੱਜ ਵੀ ਐਂ ਲੱਗਦਾ ਵੀ ਜਿੱਕਣਾ ਪਿਛਲੇ ਹਫਤੇ ਲਾਈ ਵੀ ਹੁੰਦੀਆਂ। ਦੇਖ ਲੈ ਮਨੇ।
ਦੇਖ ਲੈ ਬਾਈ, ਆ ਸਾਰਿਆਂ ਪਿੱਪਲ ਜਿਹੇ ਜੰਮ ਗਏ।
ਹਾਂ
ਇਹ ਪਿੱਪਲ ਦੇਖ ਲੈ ਬਾਈ, ਕਿਤੇ ਵੀ ਹੋ ਜਾਂਦਾ ਦੇਖ ਲੈ।
ਹਾਂ, ਪੇਪਰ ਬਿਠਾ ਕਰੀ ਜਾਂਦੇ ਆ, ਜਾਨਵਰ ਖਾ ਕੇ ਕੋਲਾ ਕੂਲਾਂ ਜੀਆਂ। ਫਿਰ ਇੱਕ ਵਾਰੀ ਦੀ ਜੜ ਲੱਗ ਜਾਵੇ ਕਿਤੇ ਜਾਂਦੀ ਹੈ ਇਹ।
ਬਾਈ ਇੱਥੇ ਦੇ ਬੜਾ ਪਿੱਪਲ ਪੱਟਿਆ, ਬਹੁਤ ਦਰਖਤ ਗਿਆ ਇਹਦੇ ਵਿੱਚ ਨੂੰ ਬਾਈ ਨਾ, ਬੇਅੰਤਾਂ ਦਾ ਦਰਖਤ ਗਿਆ ਇਹ।
ਹਾਂ, ਹੁਣ ਫਿਰ ਕਿਸੇ ਦਿਨ ਆਵਾਂਗੇ, ਸਾਹਮਣੇ ਵੀ ਦਿਖਾਉਂਗੇ ਜਿੱਥੇ ਸਿੱਧੀ ਕਰਤੀ ਨਹਿਰ।
ਹਾਂ, ਉਹ ਕਾਹਦੇ ਕਰਤੀ ਬਾਈ?
ਨਹਿਰ ਖੇੜੀ ਨੂੰ ਲੱਗੀ ਦੀ ਵੱਢਣ।
ਉੱਥੇ ਤੇ ਸਿੱਧਾ ਪਾਤਾ।
ਹਾਂ, ਸਿੱਧਾ ਹੀ ਕਰਤਾ। ਬਾਕੀ ਹੁਣ ਪਤਾ ਨਹੀਂ ਜਾਏਗਾ, ਪਤਾ ਲੱਗੂਗਾ
ਨਾ ਹਾਂ, ਮੈਂ ਦੇਖਿਆ ਉੱਥੇ ਦੋ ਹੈ ਬਾਈ ਪ੍ਰੋਜੈਕਟ।
ਕਿਸੇ ਦਿਨ ਫੇਰ ਜਾਵਾਂਗੇ।
ਬਾਈ ਆਏ ਆ ਵੀ ਨਹਿਰਾਂ ਦੀ ਸੋਧ ਬਹੁਤ ਕਰੀ, ਮਸ਼ੀਨ ਬਹੁਤ ਚੱਲੀ ਹੈ ਜੀ ਅਸੀਂ ਵੀ ਕਿ ਨਹੀਂ, ਲਗਾਤਾਰ ਇਹ ਚੱਲੀ ਹੈ।
ਓਕੇ।
ਆਹ ਨਹਿਰ ਨੇ ਬਾਈ ਸਾਡੇ ਪਿੰਡ ਬਚਾ ਲਏ ਤੇ।
ਹਾਂ, ਨਹਿਰ ਦਾ ਧੰਨਵਾਦ ਵੀ ਆਪਣੇ।
ਨਹਿਰ ਦਾ ਧੰਨਵਾਦ ਵੀ ਹੈ ਬਾਈ।
ਹਾਂ, ਨਹੀਂ ਤਾਂ ਬਣ ਗਏ ਤੇ ਸਾਡੇ।
ਹਾਂ ਬਾਈ, ਨਦੀ ਨੇ ਯੂ ਟਰਨ ਮਾਰਿਆ ਤਾਂ ਆ ਉਰੇ ਕੰਧ ਹੁੰਦੀ ਸੀ 20-30 ਫੁੱਟ, ਉਹ ਟੁੱਟ ਗਈ ਦੀ, ਆਹ ਲਾਤਾ ਬਾਈ, ਉਹ ਜੋੜ ਜਾਣਾ ਉਰੇ।
ਜੋੜ।
ਪਤਾ ਨਾ ਆਹ ਯਾਰ ਮੈਂ ਕਹਿੰਦਾ ਪੂਰੀ ਚੱਲਦੇ ਨੇ ਜਿਹੜੇ ਸਾਈਡ ਵਾਲੇ ਕੰਧਾਂ ਜੀ ਐ, ਜਿਹੜੇ ਉਹ ਨਿਸ਼ਾਨ ਲਾਏ ਪਏ ਆ ਉਹਦੇ ਬਰਾਬਰ ਹੀ ਚੱਲਦਾ ਰਾ, ਜਿਹੜੇ ਉਹ ਸਾਹਮਣੇ ਦੇ ਨਿਸ਼ਾਨ ਹੈ ਉਹਦੇ ਬਰਾਬਰ ਹੀ ਦਾ ਬਾਈ।
ਬਹੁਤ ਚੱਲਦੀ ਸੀ ਆਪਣੇ। ਓਕੇ। ਹਾਂ ਹਾਂ, ਥੋੜੀ ਦੀ ਕਿਤੇ।
ਇੱਥੇ ਤਾਂ ਆ ਨਹੀਂ ਹੋਇਆ ਸੀ, ਉਹ ਉੱਥੇ ਖੜ ਕੇ ਦੇਖਦੇ ਸੀ ਸਾਹਮਣੇ, ਜਾਓ ਪਰਲੇ ਖੁੰਝੇ।
ਆਉਣੇ ਇੰਨਾ ਪਾਣੀ ਨਾ ਆਵੇ, ਮਹਾਰਾਜ ਦੀ ਕਿਰਪਾ ਗੱਲ।
ਉਰੇ ਵੀ ਬਾਈ ਬਹੁਤ ਖਰਚਾ ਹੋਇਆ, ਸਾਰਾ ਪੱਥਰ ਦੁਬਾਰਾ ਲੱਗਿਆ।
ਪੱਥਰ ਥੱਲੇ ਬਹੁਤ ਦੱਬ ਹੋਇਆ।
ਆਹ ਪੁਲ ਦੀ ਗੱਲ ਕਰਦੇ ਸੀ ਬਾਈ ਅਸੀਂ ਵੀ ਅੰਗਰੇਜ਼ਾਂ ਨੇ ਆਹ ਪੁਲ ਵੀ ਬਣਾਇਆ ਵਾ ਸਾਈਡ 'ਤੇ ਲੰਘਣੇ ਨੂੰ।
ਉਹ ਸਾਹਮਣੇ ਪੁਲ ਹੈ। ਚੱਲੀਏ ਬਾਈ?
ਚਲੋ ਬਾਈ।
ਚਲੋ ਸੇਵਕਾ।
ਸੇਵ ਇੱਥੇ ਕੰਮ ਖਤਰੇ ਵਾਲਾ ਹੀ ਹੈ।
ਖਤਰੇ ਵਾਲੀ ਇੱਧਰ ਦਾ ਕੰਮ ਬਾਈ ਹੁਣ ਨਹੀਂ ਹੈਗਾ, ਪਹਿਲਾਂ ਤਾਂ ਯਾਰ ਬਾਈ ਡਰ ਲੱਗਦਾ ਤਾ।
ਹਾਂ।
ਲਓ ਜੀ ਬਾਈ, ਪਿੰਡ ਮੋਟਰ ਤੇ ਗੇੜਾ ਮਾਰਨ ਆਏ ਤੇ ਸਾਡੀ ਸਲਾਹ ਤੀ ਵੀ ਗਾਹਾਂ ਗੇੜਾ ਮਾਰੀਏ, ਪਰ ਮਾਲ ਤਾਜ਼ਾ ਲੱਗਿਆ ਹੋਇਆ।
ਰੋਡ ਗਿੱਲਾ ਹਲੇ।
ਰੋਡ ਲੁੱਕ ਤਾਜ਼ੀ ਪਈ ਪ੍ਰਧਾਨ, ਕੰਮ ਬਣਨਾ ਨਹੀਂ।
ਲੁੱਕ ਤਾਜੀ ਪਈ ਵੀ ਆ। ਹੋਰ ਕੀ।
ਪ੍ਰਧਾਨ ਪਿਆ ਮੈਂ ਕੱਲ ਖੇਤ ਨੂੰ ਹਨਾ, ਰੰਗ ਬਦਲ ਗਏ ਨੇ ਚ, ਪਾਣੀ ਵੀ ਪੂਰਾ ਹੈ, ਇੰਨਾ ਕੁ ਪਾਣੀ ਚਾਹੀਦਾ, ਪਾਣੀ ਨਹੀਂ ਸੁੱਕਣਾ ਚਾਹੀਦਾ।
ਹਾਂ ਹਾਂ, ਫਰਕ ਪਿਆ। ਹਾਂ ਮੈਂ ਹਾਂ, ਮੈਂ ਉਹਨੂੰ ਕਿਹਾ ਪਾਣੀ ਰੱਖ। ਹਾਂ
ਆਹ ਬਾਈ ਸਭ ਤੇ 12ਵਾਂ ਪਲਾਟ ਲੱਗਿਆ ਇਹ ਹਸ਼ਵੀਰ ਦਾ।
ਹਾਂ, ਪਰ ਇਹਨੇ 3 ਕਿੱਲੇ ਜਿੰਨਾ ਸਮਾਨ ਹੀ ਚ ਪਾਉਣਾ ਹੁਣ, ਦੇਖਦਾ ਜਾ ਤੂੰ।
ਹਾਂ 26 ਹੈ ਇਹ ਭਾਈ।
ਹੋਰ ਕਿਆ।
ਸਾਡੇ ਵਾਲੇ ਉਹ ਸਾਹਮਣੇ ਆ ਗਾਹਾਂ ਗਾਹਾਂ, ਉਹ ਉਧਰ ਤੇ ਐਨੂੰ ਲੱਗਦੇ ਆਏ ਆ। ਪਹਿਲਾਂ ਚੋਈ ਲੱਗੀ, ਫਿਰ ਰਾਜੂ ਬਾਈ ਵਾਲੇ, ਫਿਰ ਆਏ ਆਏ ਲੱਗਦੇ ਆਏ ਪ੍ਰਧਾਨ।
ਆਮਨੇ ਦੇਖ ਸੂਰਜ ਦੇਖ ਉੱਧਰ।
ਸੂਰਜ, ਹਾਂ ਸੂਰਜ ਮੈਂ ਕਹਿੰਦਾ ਖੇਤ ਮਾਂ ਵੀ ਗਿਰਦਾ ਪ੍ਰਧਾਨ। ਅੰਬੀਆਂ ਹੈਗੀਆਂ। ਅਰੇ ਰੇਡੀਓ ਸੁਣ ਪ੍ਰਧਾਨ, ਦੋਹੇ ਗੁਰੂ ਘਰ ਦੇ। ਪ੍ਰਧਾਨ ਦੇਖ ਤਾਂ ਅੰਬੀ ਤੇਰੇ ਸਿਰ 'ਤੇ ਪੜੀ ਹੈ, ਲੱਗਦੀ ਹੈ ਮੈਨੂੰ ਦੇਖਣ 'ਚ।
ਕਿਹੜੀ ਆ?
ਆ ਵੀਡੀਓ 'ਚ ਦੇਖਤਾ
ਮੂੰਹ ਪਰ, ਹਾਂ, ਮੂੰਹ ਪਰ ਹੱਥ ਰੱਖਾਂ ਕਿ ਦੰਦਾਂ ਪਰ ਵੱਜੇ ਕੋਈ ਆ ਕੇ। ਉਹ ਤਾਂ ਪੰਮੂ ਨੇ ਮਾਰੀ ਆ ਮੇਰੇ ਜਾਮਣਾ।
ਭਾਈ, ਪਲੀਆਂ ਅੰਬੀਆਂ ਹੈਗੀਆਂ ਏ, ਖਾਸੀਆਂ ਏ।
ਹੈਗੀਆਂ ਆਮਨੇ ਪੱਕੇ ਆ, ਵਧੀਆ ਅੰਬੀ ਆ ਇਹ।
ਅੰਬੀ ਵਧੀਆ ਏ, ਹਿਲਾ ਦੇ ਮਾੜਾ ਜਿਹਾ ਬਾ ਮੋਟਰ 'ਤੇ ਚੜ ਜਾ ਇੱਥੇ ਚਬੱਚੇ ਪਰ, ਚਬੱਚੇ 'ਤੇ ਚੜ ਕੇ ਹਿੱਲਣਾ ਇਹ।
ਲਾਵਾਂ ਕਿੱਥੇ ਤੇ ਹੁਣ?
ਉਰੇ ਤੇ ਨਹੀਂ ਯਾਰ ਹਿੱਲਣਾ ਬਾਈ, ਉਰੇ ਤਾਂ ਫਿਰ ਦੋ ਬੰਦੇ ਹਿਲਾ ਸਕਦੇ ਭਾਰੇ।
ਕੌਣ ਨੇ ਮੇਰੇ ਨਾਲ ਵੀ ਪੈ ਜਾਣਾ, ਮੇਰੇ ਮਗਰ ਕੌਣ ਨੂੰ ਪੈ
ਕੌਂ ਪੈਂਦੇ ਬਾਈ ਸਾਡੀ ਮੋਟਰ 'ਤੇ ਮਗਰ। ਹਿਲਾ ਹਿਲਾ ਮੜਾ। ਓ ਤੇਰੀ, ਇਹ ਪੱਕੀਆਂ ਬਾਈ,
ਪੱਕੀਆਂ ਹੀ ਜਿਹੜੀਆਂ ਗਿਰੀਆਂ ਹੁਣ।
ਹਲੂਣਾ ਮੜਾ ਜਿਹਾ ਆਇਆ ਇਹ। ਬਸ ਬਸ ਬਸ, ਉਹ ਬਸ ਉਹ ਬਸ, ਕੀ ਹੋ ਗਿਆ?
ਨਹੀਂ ਬੱਲੇ ਬੱਲੇ, ਇਹ ਗਿਰੀਆਂ ਗਈਆਂ।
ਦੇਖ ਲੈ ਫਿਰ ਹੈ, ਇਹ ਮਿਲਣੀ ਕਿਤੇ ਅੰਬੀ ਹੈ।
ਆਹ ਨਜ਼ਾਰਾ, ਆਹੀ ਨਜ਼ਾਰਾ। ਲੈ
ਵਿੱਚ ਜਿਹੜੇ ਗਿਰ ਗਈਆਂ ਉਹ ਸਾਡੀਆਂ ਨਹੀਂ ਹੈਗੀਆਂ।
ਆ ਦਾਤੀ ਨੂੰ ਬੁੱਲਾ ਪੈ ਗਿਆ। ਲੈ
ਵੈਲਡਿੰਗ ਹੋ ਜੂਗੀ ਹੁਣ ਇਹ ਪਤਾ ਨਹੀਂ ਕਹਾਂ ਗਿਰੀ ਆ।
ਨਹੀਂ ਪੱਕੀ ਹੈ।
ਵਿੱਚ ਵਾਲੀਆਂ ਤਾਂ ਹੁਣ ਦਾਨ ਪੁੰਨ ਹੋ ਗਈਆਂ ਪ੍ਰਧਾਨ। ਹੁਣ ਇੱਕ ਉਹ ਪਈ ਯਾਰ,
ਖਬਰ ਕਿੱਦਣ ਦੀ ਹੈ?
ਨਹੀਂ ਨਹੀਂ ਹੁਣੇ ਗਿਰੀਆਂ ਏ, ਤਾਜ਼ਾ ਮਾਲ ਹੈ ਇਹ। ਹਲੂਣਾ ਦਿੱਤਾ ਇੱਕ ਬਾਈ, ਅੰਬੀਆਂ ਕਈਆਂ ਗਿਰੀ, ਇੱਕ ਇੱਧਰ ਗਿਰੀ ਆ। ਇਹ ਵੀ
ਅੰਬੀ ਅੰਬੀ ਪਈ, ਜਿੱਥੇ ਮਰਜੀ ਜਾ ਅੰਬੀ ਅੰਬੀ ਪਈਆਂ ਸਾਰੇ ਪਾਸੇ।
ਹੈ। ਹਾਂ ਹੁਣ ਦੇਣਾ ਚਾਰ ਅੰਬੀਆਂ ਦੇ ਪ੍ਰਧਾਨ, ਖਾਓ।
ਹਾਂ, ਪੂਰੀ ਦੇ ਕੱਲ ਗਏ, ਅੰਬੀ ਅੰਬੀ ਪਈ।
ਵੀ ਆਏ ਆ ਬਾਈ, ਹੁਣ ਜਿੱਧਰ ਮਰਜੀ ਚਲੀ ਜਾਓ ਅੰਬੀਆਂ ਮਿਲੇ ਜਾਂਦੀਆਂ।